ਇਸ ਜੰਗ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੇਟ 'ਚ ਤੀਰ ਵੱਜਿਆ ਤੇ ਇੱਕ ਤੀਰ ਉਹਨਾਂ ਦੇ ਘੋੜੇ ਤੇ ਵੀ ਵੱਜਿਆ ਸੀ। ਇਹ ਗੱਲ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਲਿਖ ਕੇ ਦੱਸੀ ਸੀ। ਕੌਣ ਸੀ ਉਹ ਬੰਦਾ ਜਿਸ ਨੇ ਇੱਕ ਤੋਂ ਬਾਅਦ ਇੱਕ ਤਿੰਨ ਤੀਰ ਗੁਰੂ ਗੋਬਿੰਦ ਸਿੰਘ ਜੀ ਤੇ ਚਲਾਏ? ਫਿਰ ਉਸ ਤੋਂ ਬਾਅਦ ਉਸ ਨਾਲ ਕੀ ਹੋਇਆ? ਇਹ ਗੱਲ ਹੈਗੀ ਆ ਭੰਗਾਣੀ ਦੇ ਯੁੱਧ ਦੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਉਦੋਂ 19 ਸਾਲ ਸੀ। ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦੇ ਪਿੱਛੇ ਸਿੰਘ ਨਹੀਂ ਬਲਕਿ ਰਾਏ ਲੱਗਦਾ ਸੀ, ਕਿਉਂਕਿ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਣਾ ਨਹੀਂ ਸੀ ਕੀਤੀ। ਉਸ ਤੋਂ ਬਹੁਤ ਸਮੇਂ ਬਾਅਦ, ਬਹੁਤ ਟਾਈਮ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਣਾ ਕੀਤੀ ਸੀ। ਹੁਣ ਜੰਗ ਦਾ ਮੈਦਾਨ ਏ, ਸਾਹਮਣੇ 3-4 ਗੁਣਾ ਜ਼ਿਆਦਾ ਗਿਣਤੀ 'ਚ 22 ਧਾਰ ਦੇ ਪਹਾੜੀ ਰਾਜੇ। ਇਹਨਾਂ ਰਾਜਿਆਂ 'ਚ ਇੱਕ ਰਾਜਾ ਬਹੁਤ ਤਗੜਾ ਤੀਰੰਦਾਜ਼, ਉਹਦਾ ਨਾਮ ਹਰੀਚੰਦ ਹੰਡੂਰੀਆ। ਕਹਿੰਦੇ ਨੇ ਕਿ ਉਹ ਇੰਨਾ ਤਗੜਾ ਤੀਰੰਦਾਜ਼ ਸੀ ਕਿ ਹਰੀਚੰਦ ਹੰਡੂਰੀਆ ਇੱਕੋ ਕਮਾਨ ਤੇ ਦੋ ਤੀਰ ਚਾੜ੍ਹ ਲੈਂਦਾ ਸੀ। ਜਿਸ ਦੇ ਵੀ ਵੱਜਦਾ ਸੀ ਉਸ ਨੂੰ ਪਾਣੀ ਮੰਗਣ ਦਾ ਸਮਾਂ ਵੀ ਨਹੀਂ ਦਿੰਦਾ ਸੀ। ਹੰਕਾਰ ਵੀ ਬੜਾ ਸੀ ਉਸ ਨੂੰ ਆਪਣੀ ਇਸ ਕਲਾ ਤੇ, ਤੇ ਹੈਗਾ ਵੀ 22 ਧਾਰ ਦੇ ਰਾਜਿਆਂ ਵਿੱਚੋਂ ਸਭ ਤੋਂ ਤਗੜਾ ਤੀਰੰਦਾਜ਼। ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨਾਲ ਇਸ ਦਾ ਆਹਮੋ ਸਾਹਮਣਾ ਹੁੰਦਾ ਹੈ ਜੰਗ ਦੇ ਮੈਦਾਨ ਵਿੱਚ, ਇਹ ਦੱਸਣ ਤੋਂ ਪਹਿਲਾਂ ਜੰਗ ਦਾ ਮਾਹੌਲ ਜਾਣ ਲਈਏ ਕਿ ਕਿਵੇਂ ਸੀ ਜੰਗ ਦਾ ਮਾਹੌਲ। ਇਸ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਭਰਾ, ਇਹਨਾਂ ਦੀ ਭੂਆ ਵੀਰੋ ਦੇ ਪੰਜ ਪੁੱਤ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸੰਗੋ ਸ਼ਾਹ ਜੀ ਸੈਨਾਪਤੀ ਸੀ ਇਸ ਜੰਗ ਦੇ। ਹਰੀ ਚੰਦ ਹੰਡੂਰੀਆ ਨੇ ਕਹਿੰਦੇ ਨੇ ਕਿ ਇਸ ਜੰਗ ਵਿੱਚ ਤੀਰਾਂ ਦਾ ਮੀਂਹ ਵਰਾਤਾ ਸੀ, ਸਿੱਖਾਂ ਦਾ ਕਾਫੀ ਨੁਕਸਾਨ ਹੋਇਆ ਸੀ ਇਸ ਦੇ ਵਿੱਚ। ਹੁਣ ਉਸ ਦਾ ਮੁਕਾਬਲਾ ਹੋ ਜਾਂਦਾ ਏ ਜੀਤਮਲ ਜੀ ਨਾਲ, ਗੁਰੂ ਗੋਬਿੰਦ ਸਿੰਘ ਜੀ ਦੇ ਭੂਆ ਦੇ ਮੁੰਡੇ ਜੀਤਮਲ ਜੀ ਨਾਲ। ਕਾਫੀ ਤਕੜੀ ਲੜਾਈ ਤੋਂ ਬਾਅਦ ਇੱਕ ਸਾਂਝਾ ਵਾਰ ਇਹੋ ਜਿਹਾ ਹੁੰਦਾ ਏ ਕਿ ਜੀਤਮਲ ਜੀ ਸ਼ਹੀਦ ਹੋ ਜਾਂਦੇ ਨੇ ਤੇ ਹਰੀ ਚੰਦ ਹੰਡੂਰੀਆ ਬੇਹੋਸ਼ ਹੋ ਜਾਂਦਾ ਏ। ਕਾਫੀ ਸਮੇਂ ਬਾਅਦ ਜਦੋਂ ਸਿਪਾਹੀ ਇਸ ਨੂੰ ਹੋਸ਼ ਵਿੱਚ ਲੈ ਕੇ ਆਉਂਦੇ ਨੇ, ਇਹ ਉੱਠਦਾ ਏ ਤਾਂ ਇਹ ਕੀ ਦੇਖਦਾ ਏ ਕਿ ਇਸ ਦਾ ਇਹਨਾਂ ਵਾਲੇ ਪਾਸਿਓਂ ਭਗਦੜ ਮੱਚੀ ਹੋਈ ਹੈ। ਪਹਾੜੀ ਰਾਜਿਆਂ ਦੇ ਸਿਪਾਹੀ ਭੱਜ ਰਹੇ ਨੇ, ਨਾਲ ਪਠਾਣ ਵੀ ਭੱਜ ਰਹੇ ਨੇ। ਇਹਨਾਂ ਦੇ ਤਗੜੇ ਤਗੜੇ ਜਰਨੈਲ ਮਾਰੇ ਗਏ। ਜੰਗ ਵਿੱਚੋਂ ਸਿੱਖਾਂ ਹੱਥੋਂ ਉੱਠ ਕੇ ਥੋੜ੍ਹਾ ਜਿਹਾ ਬੁਖਲਾ ਜਾਂਦਾ ਏ, ਬੌਂਦਲ ਜਾਂਦਾ ਏ। ਇਹ ਦੇਖਦਾ ਹੈ ਕਿ ਫੌਜ ਸਾਡੀ ਭੱਜ ਰਹੀ ਹੈ, ਤਾਂ ਇਹ ਪੁੱਛਦਾ ਏ ਕਿ ਕਿੱਥੇ ਨੇ ਗੋਬਿੰਦ ਰਾਏ? ਫਿਰ ਇਹ ਸਿੱਧਾ ਆਪਣਾ ਘੋੜਾ ਭਜਾਉਂਦਾ ਏ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਜਾ ਕੇ ਸਾਹਮਣੇ ਜਾ ਕੇ ਲਲਕਾਰਦਾ ਏ। ਜੰਗ ਦੇ ਮੈਦਾਨ ਵਿੱਚ ਜੰਗ ਵਾਸਤੇ ਲਲਕਾਰਾ ਮਾਰਦਾ ਏ ਬੜੇ ਹੰਕਾਰ ਦੇ ਵਿੱਚ ਕਿ ਆ ਜਾਓ ਮੇਰੇ ਨਾਲ, ਕਰੋ ਆਹਮੋ ਸਾਹਮਣੇ, ਬੜੇ ਇੱਕ ਦੂਜੇ ਦੇ ਸਿਪਾਹੀ ਮਰਵਾ ਲਏ ਆਪਾਂ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਠੀਕ ਆ, ਫਿਰ ਕਰ ਵਾਰ, ਤੂੰ ਲਲਕਾਰਿਆ ਏ, ਤੂੰ ਕਰ ਵਾਰ। ਇਹ ਉੱਥੇ ਹੈਰਾਨ ਹੋ ਜਾਂਦਾ ਏ, ਕਿਉਂਕਿ ਜੇ ਆਪਾਂ ਕੋਈ ਵੀ ਜੰਗ ਗੁਰੂ ਗੋਬਿੰਦ ਸਿੰਘ ਜੀ ਦੀ ਚੱਕ ਕੇ ਦੇਖ ਲਈਏ, ਗੁਰੂ ਗੋਬਿੰਦ ਸਿੰਘ ਨੇ 14 ਜੰਗਾਂ ਲੜੀਆਂ ਸਨ, ਪਰ ਕੋਈ ਵੀ ਜੰਗ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾ ਵਾਰ ਨਹੀਂ ਸੀ ਕੀਤਾ। ਗੁਰੂ ਗੋਬਿੰਦ ਸਿੰਘ ਜੀ ਦੇ ਦਾਦਾ ਜੀ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਉਹਨਾਂ ਨੇ 4 ਜੰਗਾਂ ਲੜੀਆਂ ਤੇ ਉਹਨਾਂ ਨੇ ਪਹਿਲਾ ਵਾਰ ਵੀ ਨਹੀਂ ਕੀਤਾ। ਹੁਣ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਕਿ ਪਹਿਲਾ ਵਾਰ ਕਰ।
ਕਰ ਪਹਿਲਾ ਵਾਰ, ਚੜ੍ਹ ਕੇ ਤੂੰ ਆਇਆ, ਲਲਕਾਰਿਆ ਤੂੰ ਐ, ਤੂੰ ਕਰ ਪਹਿਲਾ ਵਾਰ। ਜਦੋਂ ਹਰੀ ਚੰਦ ਹੰਡੂਰੀਆ ਹੁਣ ਤੀਰ ਚਾੜ੍ਹਦਾ ਏ ਕਮਾਨ ਤੇ, ਤੇ ਨਿਸ਼ਾਨਾ ਗੁਰੂ ਗੋਬਿੰਦ ਸਿੰਘ ਜੀ ਵੱਲ ਨਹੀਂ ਲਗਾਉਂਦਾ, ਇਹ ਨਿਸ਼ਾਨਾ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਨੀਲੇ ਘੋੜੇ ਉੱਪਰ ਲਗਾਉਂਦਾ ਏ। ਇਸਨੇ ਵੀ ਚਰਚਾ ਸੁਣੀ ਹੋਈ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਨੀਲੇ ਘੋੜੇ ਦੀ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਨੀਲਾ ਘੋੜਾ ਹਵਾ ਨਾਲ ਗੱਲਾਂ ਕਰਦਾ ਏ। ਫਿਰ ਆਪਣਾ ਤੀਰ ਇਹ ਕਮਾਨ ਤੇ ਚਾੜ੍ਹਦਾ ਏ, ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਵੱਲ ਛੱਡਦਾ ਏ। ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦੀ ਕਾਠੀ ਨੂੰ ਜਦ ਤੀਰ ਵੱਜਦਾ ਏ, ਘੋੜਾ ਇੱਕੋ ਦਮ ਭੱਜਣ ਦੀ ਕੋਸ਼ਿਸ਼ ਕਰਦਾ ਏ। ਗੁਰੂ ਸਾਹਿਬ ਲਗਾਮਾਂ ਖਿੱਚਦੇ ਨੇ, ਘੋੜੇ ਦੇ ਪੈਰ ਇੱਕੋ ਜਗ੍ਹਾ ਤੇ ਜੰਮ ਜਾਂਦੇ ਨੇ, ਹਿਲਦਾ ਨਹੀਂ ਹੈ ਘੋੜਾ। ਫਿਰ ਹੁਣ ਵਾਰੀ ਗੁਰੂ ਗੋਬਿੰਦ ਸਿੰਘ ਜੀ ਦੀ ਸੀ। ਹੁਣ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਚਲਾਉਣਾ ਸੀ, ਪਰ ਗੁਰੂ ਸਾਹਿਬ ਨੇ ਇਸ ਨੂੰ ਕਹਿੰਦੇ ਨੇ ਕਿ ਤੇਰੇ ਮਨ ਵਿੱਚ ਕੋਈ ਮਲਾਲ ਨਾ ਰਹਿ ਜਾਵੇ, ਇਹ ਵਾਰ ਤਾਂ ਤੇਰਾ ਖਾਲੀ ਗਿਆ। ਤੂੰ ਤੇ ਕਹਿੰਦਾ ਸੀ ਤੇਰਾ ਵਾਰ ਕੋਈ ਖਾਲੀ ਨਹੀਂ ਜਾਂਦਾ, ਤੇਰਾ ਤੀਰ ਤਾਂ ਖਾਲੀ ਚਲਾ ਗਿਆ। ਗੁਰੂ ਸਾਹਿਬ ਕਹਿੰਦੇ ਨੇ ਤੇਰੇ ਦਿਲ ਵਿੱਚ ਇਹ ਚੱਲ ਰਿਹਾ ਹੈ ਕਿ ਮੈਨੂੰ ਜੇ ਇੱਕ ਹੋਰ ਮੌਕਾ ਦਿੱਤਾ ਜਾਵੇ ਤਾਂ ਮੈਂ ਗੁਰੂ ਨੂੰ ਹਰਾ ਦੇਵਾਂਗਾ। ਕਹਿੰਦੇ ਜਾ ਦਿੱਤਾ ਤੈਨੂੰ, ਕਹਿੰਦੇ ਜਾ ਦਿੱਤਾ ਤੈਨੂੰ ਦੂਜਾ ਮੌਕਾ। ਫਿਰ ਇਹ ਖਜਰੀ ਜਿਹੀ ਹਾਸੀ ਹੱਸਣ ਲੱਗਾ ਕਿ ਐਵੇਂ ਹੀ ਕਹੀ ਜਾਂਦੇ ਨੇ ਕਿ ਇਹ ਬੜਾ ਤਕੜਾ ਜਰਨੈਲ ਏ, ਇਹਨੇ ਪਹਿਲਾ ਮੌਕਾ ਮੈਨੂੰ ਦਿੱਤਾ ਤੇ ਹੁਣ ਦੂਜਾ ਵਾਰ ਕਰਨ ਦਾ ਮੌਕਾ ਦੇ ਰਿਹਾ ਏ। ਕਿ ਇਹ ਜਾਣਦਾ ਨਹੀਂ ਕਿ ਮੈਂ ਕਿੱਡਾ ਵੱਡਾ ਤੀਰੰਦਾਜ਼ ਹਾਂ। ਕੋਈ ਨਾ, ਦੂਜੇ ਵਾਰ ਤਾਂ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਢਾਹ ਲਵਾਂਗਾ, ਸਿੱਟ ਲਵਾਂਗਾ। ਜਦੋਂ ਹੁਣ ਗੁਰੂ ਗੋਬਿੰਦ ਸਿੰਘ ਜੀ ਵੱਲ ਦੂਜਾ ਤੀਰ ਖਿੱਚਦਾ ਤਾਂ ਮੱਥੇ ਤੇ ਨਿਸ਼ਾਨਾ ਲਾਉਂਦਾ ਏ ਕਿ ਮੱਥੇ ਵਿੱਚ ਤੀਰ ਮਾਰੂੰਗਾ, ਤੇ ਛੱਡਦਾ ਜਦੋਂ ਤੀਰ ਇਹ ਕਮਾਨ ਚੋਂ ਗੁਰੂ ਸਾਹਿਬ ਦੇ ਕੰਨ ਲਾਗੋਂ ਬਹੁਤ ਤੇਜ਼ੀ ਨਾਲ ਤੀਰ ਲੰਘਦਾ ਏ, ਦੁਮਾਲੇ ਦੇ ਪੇਚਾਂ ਨੂੰ ਖਹਿ ਕੇ ਲੰਘ ਜਾਂਦਾ ਏ। ਇੱਕ ਕੱਪੜਾ ਆਪਣੇ ਦੁਮਾਲੇ ਤੇ ਬੰਨ੍ਹ ਲੈਂਦੇ ਨੇ। ਇੱਥੇ ਹੁਣ ਵਾਰੀ ਗੁਰੂ ਗੋਬਿੰਦ ਸਿੰਘ ਜੀ ਦੀ ਸੀ ਤੀਰ ਚਲਾਉਣ ਦੀ। ਇੱਥੇ ਹਰੀਚੰਦ ਹੰਡੂਰੀਆ ਘਬਰਾਉਣ ਲੱਗ ਜਾਂਦਾ ਏ। ਇਸ ਨੂੰ ਲੱਗਿਆ ਯਾਰ ਮੇਰੇ ਤਾਂ ਦੋ ਦੋ ਤੀਰ ਖਾਲੀ ਚਲੇ ਗਏ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਤੀਰ ਦਾ ਸ਼ਿਕਾਰ ਮੈਂ ਹੁਣ ਬਣਨ ਵਾਲਾ ਵਾਂ। ਮੌਤ ਦਿਖਣ ਲੱਗ ਜਾਂਦੀ ਹੈ, ਸਾਹਮਣੇ ਨੱਚਦੀ ਹੈ। ਥੋੜ੍ਹਾ ਚਿਰ ਪਹਿਲਾਂ ਜਿਹੜਾ ਛਾਲਾਂ ਮਾਰਦਾ ਸੀ ਉਹ ਹੁਣ ਡਰਿਆ ਹੁੰਦਾ ਏ। ਇੱਥੇ ਕੋਈ ਹੋਰ ਹੁੰਦਾ ਤਾਂ ਆਪਣੀ ਵਾਰੀ ਤੇ ਤੀਰ ਛੱਡਦਾ ਤੇ ਵਾਰ ਕਰਦਾ, ਪਰ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਨ। ਲੱਖਾਂ 'ਚੋਂ ਇੱਕ ਯੋਧਾ ਹੁੰਦਾ ਏ ਜਿਹੜਾ ਤੀਜਾ ਮੌਕਾ ਦੇ ਦੇਵੇ। ਇਹ ਜਿਗਰਾ ਕੋਈ ਕੋਈ ਲੈ ਕੇ ਪੈਦਾ ਹੁੰਦਾ ਏ। ਗੁਰੂ ਸਾਹਿਬ ਨੇ ਆਪਣੀ ਕਮਰ ਤੇ ਇੱਕ ਕਮਰ ਕਸਾ ਬੰਨ੍ਹਿਆ ਹੁੰਦਾ ਸੀ, ਉੱਪਰ ਦੀ ਲਾਈ ਹੁੰਦੀ ਸੀ ਚਮੜੇ ਦੀ ਪੇਟੀ। ਤੀਰ ਸਿੱਧਾ ਜਾ ਕੇ ਚਮੜੇ ਦੀ ਪੇਟੀ ਨੂੰ ਚੀਰਦਾ ਹੋਇਆ, ਕਮਰ ਕੱਸੇ ਨੂੰ ਚੀਰਦਾ ਹੋਇਆ ਤੀਰ ਦੀ ਚੁੰਝ ਗੁਰੂ ਗੋਬਿੰਦ ਸਿੰਘ ਜੀ ਦੇ ਪੇਟ ਵਿੱਚ ਲੱਗਦੀ ਹੈ। ਇਤਿਹਾਸਕਾਰ ਨੇ ਇਹ ਲਿਖਿਆ ਏ ਕਿ ਦੋ ਉਂਗਲਾਂ ਤੀਰ ਦੀ ਚੁੰਝ ਗੁਰੂ ਸਾਹਿਬ ਦੇ ਪੇਟ ਵਿੱਚ ਲੱਗਦੀ ਹੈ। ਗੁਰੂ ਗੋਬਿੰਦ ਸਿੰਘ ਖੁਦ ਕੀ ਲਿਖਦੇ ਨੇ ਕਿ ਉਹ ਤੀਰ ਦੀ ਚੁੰਝ ਸਾਡੇ ਚੁੱਭ ਗਈ ਪਰ ਕੋਈ ਜ਼ਖਮ ਨਹੀਂ ਹੋਇਆ। ਹੁਣ ਇਤਿਹਾਸਕਾਰ ਇੱਥੇ ਕਹਿ ਰਹੇ ਨੇ ਦੋ ਉਂਗਲਾਂ ਤੀਰ ਦੀ ਚੁੰਝ ਗੁਰੂ ਗੋਬਿੰਦ ਸਿੰਘ ਜੀ ਦੇ ਪੇਟ ਵਿੱਚ ਖੁੱਭ ਗਈ। ਹੁਣ ਗੁਰੂ ਗੋਬਿੰਦ ਸਿੰਘ ਜੀ ਬਹੁਤ ਵੱਡੇ ਯੋਧੇ ਜਰਨੈਲ ਇਹ ਕਹਿ ਰਹੇ ਨੇ ਕਿ ਤੀਰ ਦੀ ਚੁੰਝ ਜੀ ਚੁੱਭ ਗਈ, ਸਾਡੇ ਕੋਈ ਜ਼ਖਮ ਨਹੀਂ ਹੋਇਆ। ਇੱਥੇ ਆ ਵੀ ਨਹੀਂ ਕਹਿ ਰਹੇ ਕਿ ਅਸੀਂ ਬਹੁਤ ਵੱਡੇ ਜਰਨੈਲ ਜੋ ਅਸੀਂ ਬਚ ਗਏ। ਗੁਰੂ ਸਾਹਿਬ ਕਹਿ ਰਹੇ ਨੇ ਕਿ ਅਕਾਲ ਪੁਰਖ ਦੀ ਮਿਹਰ ਸੀ ਸਾਡੇ ਤੇ ਜੋ ਇਸ ਦਾਸ ਦੀ ਜਾਨ ਬਚ ਗਈ। ਇਹ ਗੁਰੂ ਗੋਬਿੰਦ ਸਿੰਘ ਖੁਦ ਲਿਖਿਆ ਹੈ ਬਚਿੱਤਰ ਨਾਟਕ ਵਿੱਚ। ਇਸ ਤੋਂ ਬਾਅਦ ਕੀ ਹੁੰਦਾ ਏ, ਐਵੇਂ ਗੁਰੂ ਸਾਹਿਬ ਨੇ ਆਪ ਦੱਸਿਆ, ਜਦੋਂ ਉਹ ਤੀਰ ਚੁੱਭਦਾ ਏ ਤੇ ਗੁਰੂ ਗੋਬਿੰਦ ਸਿੰਘ ਜੀ ਬੀਰ ਰਸ ਵਿੱਚ ਆ ਜਾਂਦੇ ਨੇ।
ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਗੁਰੂ ਗੋਬਿੰਦ ਸਿੰਘ ਜੀ ਬੀਰਸ ਵਿੱਚ ਆ ਜਾਂਦੇ ਨੇ। ਇੱਥੇ ਗੁਰੂ ਸਾਹਿਬ ਨੇ ਕੋਈ ਹੋਰ ਮੌਕਾ ਨਹੀਂ ਦਿੱਤਾ ਹਰੀਚੰਦ ਹੰਡੂਰੀਆ ਨੂੰ, ਤੇ ਭੱਥੇ 'ਚੋਂ ਆਪਣੇ ਤੀਰ ਕੱਢਿਆ ਤੇ ਚਾੜਿਆ ਕਮਾਨ ਤੇ। ਤੇ ਗੁਰੂ ਗੋਬਿੰਦ ਸਿੰਘ ਲਿਖਦੇ ਨੇ ਕਿ ਉਹ ਤੀਰ ਮੈਂ ਕੰਨ ਤੱਕ ਖਿੱਚਿਆ ਤੇ ਛੱਡਿਆ ਫਿਰ ਆਪਣੀ ਨੌ ਟੰਗੀ ਕਮਾਨ 'ਚੋਂ। ਹਵਾ ਨੂੰ ਚੀਰਦਾ ਹੋਇਆ ਤੀਰ ਸਿੱਧਾ ਜਾ ਕੇ ਹਰੀਚੰਦ ਹੰਡੂਰੀਆ ਦੀ ਹਿੱਕ ਵਿੱਚ ਵੱਜਦਾ ਏ ਤੇ ਹਰੀਚੰਦ ਹੰਡੂਰੀਆ ਘੋੜੇ ਤੋਂ ਪਿੱਛੇ ਜਾ ਡਿੱਗਦਾ ਏ, ਜ਼ਮੀਨ ਤੇ ਡਿੱਗਦਾ ਏ। ਤੁਸੀਂ ਸੋਚ ਕੇ ਦੇਖੋ ਕਿ ਕਿੰਨੀ ਜ਼ੋਰ ਨਾਲ ਤੀਰ ਮਾਰਿਆ ਹੋਵੇਗਾ ਗੁਰੂ ਸਾਹਿਬ ਨੇ, ਜੋ ਘੋੜੇ ਤੋਂ ਡਿੱਗ ਪਿਆ ਸੀ ਹਰੀਚੰਦ ਹੰਡੂਰੀਆ। ਇੱਥੇ ਹੀ ਹਰੀਚੰਦ ਹੰਡੂਰੀਏ ਦਾ ਖੇਡਾ ਵੀ ਖਤਮ ਤੇ ਪਹਾੜੀ ਰਾਜਿਆਂ ਦਾ ਖੇਡਾ ਵੀ ਖਤਮ। ਗੁਰੂ ਸਾਹਿਬ ਨੇ ਜੰਗ ਜਿੱਤ ਲਈ, ਪਹਾੜੀ ਰਾਜੇ ਮੈਦਾਨ ਛੱਡ ਕੇ ਭੱਜੇ। ਹਰੀਚੰਦ ਦੀ ਮੌਤ ਤੋਂ ਬਾਅਦ ਫੌਜਾਂ ਲੱਭੀਆਂ ਨਹੀਂ ਉਸ ਮੈਦਾਨ 'ਚੋਂ। ਪਹਾੜੀ ਰਾਜਿਆਂ ਨੇ ਆਪਣੇ ਮਰੇ ਹੋਏ ਜਰਨੈਲਾਂ ਦੀਆਂ ਲਾਸ਼ਾਂ ਵੀ ਉੱਥੇ ਛੱਡ ਕੇ ਭੱਜੇ। ਇਹ ਜੰਗ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਜੰਗ ਜਿੱਤਣ ਦੀ ਖੁਸ਼ੀ 'ਚ ਗੁਰੂ ਸਾਹਿਬ ਨੇ ਉਹਨਾਂ ਦਾ ਨਾਂ ਰੱਖਿਆ ਅਜੀਤ ਸਿੰਘ, ਜਿਸ ਨੂੰ ਕੋਈ ਜਿੱਤ ਨਾ ਸਕੇ। ਬਾਬਾ ਅਜੀਤ ਸਿੰਘ ਦਾ ਨਾਮ ਭੰਗਾਣੀ ਦੀ ਜੰਗ ਜਿੱਤਣ ਤੋਂ ਬਾਅਦ ਰੱਖਿਆ ਗਿਆ ਸੀ। ਭੰਗਾਣੀ ਦੀ ਜਿੱਤਣ ਦੀ ਖੁਸ਼ੀ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਅਜੀਤ ਸਿੰਘ ਦਾ ਨਾਮ ਰੱਖਿਆ ਸੀ ਅਜੀਤ ਸਿੰਘ, ਜਿਸ ਨੂੰ ਜਿੱਤਿਆ ਨਾ ਜਾ ਸਕੇ।